ਦੋਸਤੋ, ਕਈ ਵਾਰ ਬੜੀ ਹਾਸੋਹੀਣੀ ਜਿਹੀ ਗੱਲ ਲੱਗਦੀ ਹੈ ਕਿ ਜਦੋਂ ਵੀ UK ਦਾ ਤੇ ਯੂਰਪੀਅਨ ਯੂਨੀਅਨ ਦੀ ਕੋਈ ਮੁਲਾਕਾਤ ਹੁੰਦੀ ਆ ਜਾਂ ਵੈਸੇ 5-6 ਮਹੀਨਿਆਂ ਬਾਅਦ ਨਾ, ਸਾਡੇ ਇੱਥੇ ਸੋਸ਼ਲ ਮੀਡੀਆ ਤੇ ਹਮੇਸ਼ਾ ਹੀ ਰੌਲਾ ਪੈ ਜਾਂਦਾ ਕਿ ਜੀ UK EU 'ਚ ਦੁਬਾਰਾ ਸ਼ਾਮਲ ਹੋਣ ਜਾ ਰਿਹਾ, ਵੀ ਬ੍ਰੈਕਸਿਟ ਅਨਡਨ ਹੋ ਗਿਆ ਤੇ ਯੂਰਪੀਅਨ ਯੂਨੀਅਨ ਦੇ ਵਿੱਚ UK, United Kingdom ਦੁਬਾਰਾ ਸ਼ਾਮਲ ਹੋ ਗਿਆ ਜਾਂ ਹੋਣ ਜਾ ਰਿਹਾ। ਸੋ ਇਦਾਂ ਦੀ ਕੋਈ ਗੱਲ ਨਹੀਂ ਜੀ। ਹੁਣ ਵੀ UK ਤੇ ਯੂਰਪੀਅਨ ਯੂਨੀਅਨ ਦੇ ਜਿਹੜੇ ਲੀਡਰਸ ਨੇ, ਜਾਂ ਕਹਿ ਲਓ ਕਿ ਇਹਨਾਂ ਦਾ ਇੱਕ ਮੁਆਹਿਦਾ ਹੋਇਆ, ਇੱਕ ਡੀਲ ਕੀਤੀ ਗਈ ਹੈ UK ਤੇ EU ਦੇ ਵੱਲੋਂ। ਤੇ ਫਿਰ ਉਹੀ ਸੋਸ਼ਲ ਮੀਡੀਆ ਤੇ ਇਦਾਂ ਦਾ ਸ਼ੋਰ ਸ਼ਰਾਬਾ ਜਿਹਾ ਚੱਲ ਪਿਆ ਕਿ UK ਦੁਬਾਰਾ ਯੂਰਪੀਅਨ ਯੂਨੀਅਨ ਦੇ ਵਿੱਚ ਚਲੇ ਗਿਆ ਜਾਂ ਚਲੇ ਜਾਣਾ। ਸੋ ਇਦਾਂ ਦੀ ਕੋਈ ਗੱਲ ਨਹੀਂ। ਆਮ ਤੌਰ ਤੇ ਜਿੱਦਾਂ ਦੋ ਮੁਲਕਾਂ ਦੇ ਦਰਮਿਆਨ ਜਦੋਂ ਕੋਈ ਵੀ ਡੀਲਸ ਹੁੰਦੀਆਂ, ਇੰਡੀਆ ਤੇ UK ਦੀ ਵੀ ਹੋਈ ਆ, ਤੇ ਇਦਾਂ ਤੁਹਾਨੂੰ ਪਤਾ ਸਾਰੇ ਮੁਲਕ ਆਜ਼ਾਦ ਮੁਲਕ ਜਿਹੜੇ ਇੱਕ ਦੂਸਰੇ ਮੁਲਕਾਂ ਦੇ ਨਾਲ ਕਰਦੇ ਨੇ। ਤੇ ਇਸੇ ਤਰੀਕੇ ਨਾਲ UK, ਕਿਉਂਕਿ European Union one of the ਜਿਹੜੀ ਆ ਦੁਨੀਆ ਦੀ ਸਭ ਤੋਂ ਵੱਡੀ ਮਾਰਕੀਟ ਉਹਨੂੰ ਕਿਹਾ ਜਾਂਦਾ, ਤੇ ਉਹਦੇ ਨਾਲ ਆਬਵੀਅਸਲੀ ਬ੍ਰੈਕਸਿਟ ਤੋਂ ਬਾਅਦ UK ਦੇ ਰਿਸ਼ਤੇ ਜਿਹੜੇ ਖਤਮ ਤਾਂ ਨਹੀਂ ਹੋਏ ਪਰ ਖਰਾਬ ਜ਼ਰੂਰ ਹੋਏ ਸੀਗੇ। ਸੋ ਉਹਨਾਂ ਨੂੰ ਹੌਲੀ-ਹੌਲੀ ਹੁਣ ਸੁਧਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਤੇ ਆਬਵੀਅਸਲੀ ਜਿਹੜੇ UK ਦੇ ਜ਼ਿਆਦਾ ਕੰਜ਼ਰਵੇਟਿਵ ਨੇ, ਉਹ ਵੀ ਬੜਾ ਰੌਲਾ ਪਾ ਦਿੰਦੇ ਨੇ ਇਹਦੇ ਤੇ ਕਿ ਜੀ ਬਈ ਹੁਣ ਤਾਂ ਦੁਬਾਰਾ ਸ਼ਾਮਲ ਹੋ ਗਿਆ ਜਾਂ ਇਦਾਂ ਦਾ ਕੁਛ ਨਾ ਕੁਛ। ਪਰ ਹੁਣ ਜਿਹੜੀਆਂ ਕੁਝ ਕੁ ਗੱਲਾਂ ਇਸ ਡੀਲ ਦੇ ਵਿੱਚ ਕੀਤੀਆਂ ਗਈਆਂ, ਉਹਦਾ ਜਿਹੜਾ ਲੁਬੇ ਲਬਾਬ ਆ, ਉਹ ਮੈਂ ਤੁਹਾਡੇ ਨਾਲ ਸਾਂਝਾ ਕਰਦਾ। ਤੇ ਇਹਦੀ ਜ਼ਰੂਰਤ ਕਿਉਂ ਆ UK ਤੇ ਯੂਰਪੀਅਨ ਯੂਨੀਅਨ ਨੂੰ ਇਸ ਸਮੇਂ, ਜਿਸ ਸਮੇਂ 'ਚ ਅਸੀਂ ਵਿਚਰ ਰਹੇ ਹਾਂ, ਜਿਸ ਇਤਿਹਾਸਕ ਕਾਲ ਖੰਡ ਦੇ ਵਿੱਚੋਂ ਇਸ ਸਮੇਂ ਦੁਨੀਆ ਲੰਘ ਰਹੀ ਹੈ ਨਾ, ਡੋਨਲਡ ਟਰੰਪ ਦੇ ਆਉਣ ਦੇ ਨਾਲ ਜਿੰਨਾ ਜਿਹੜਾ ਜੀਓ ਪੋਲਿਟਿਕਸ ਦੇ ਵਿੱਚ ਉਥਲ-ਪੁਥਲ ਹੋਈ ਆ, ਉਹ ਤਾਂ ਜਦੋਂ ਆਉਣ ਵਾਲੇ ਸਮੇਂ ਦੇ ਵਿੱਚ ਕਿਤਾਬਾਂ ਲਿਖੀਆਂ ਜਾਣਗੀਆਂ, ਉਦੋਂ ਆਪਾਂ ਨੂੰ ਪਤਾ ਲੱਗੇਗਾ ਕਿ ਕਿੱਦਾਂ ਜਿਹੜੇ ਆ ਪੂਰੀ ਦੁਨੀਆ ਦੇ ਵਿੱਚ ਟਰੰਪ ਸਾਹਿਬ ਨੇ ਭਾਜੜ ਪਵਾਈ ਰੱਖੀ। ਕਿਉਂਕਿ ਬਹੁਤ ਦੂਜੀ ਵਿਸ਼ਵ ਯੁੱਧ ਤੋਂ ਬਾਅਦ ਇਹ ਜਿਹੜਾ ਇਹ ਵਰਲਡ ਆਰਡਰ ਜਿਹੜਾ ਇਸ ਸਮੇਂ ਆਪਾਂ ਜਿਹਦੇ ਵਿੱਚ ਜਿਉ ਰਹੇ ਹਾਂ, ਇਹ ਦੂਜੇ ਵਿਸ਼ਵ ਯੁੱਧ ਤੋਂ ਬਾਅਦ ਕਾਈਂਡ ਆਫ ਸੈੱਟ ਹੋਇਆ। ਇਹਦੇ ਵਿੱਚ ਥੋੜਾ ਬਾਹਲਾ ਉੱਤੇ ਥੱਲੇ ਹੁੰਦਾ ਰਿਹਾ, ਪਰ ਤਕਰੀਬਨ ਕਾਈਂਡ ਆਫ ਇਦਾਂ ਹੀ ਚੱਲਦਾ ਰਿਹਾ। USA ਇੱਕ ਦੁਨੀਆ ਦੀ ਸਭ ਤੋਂ ਵੱਡੀ ਤਾਕਤ ਸੀ। ਸੋਵੀਅਤ ਯੂਨੀਅਨ ਪਹਿਲਾਂ ਉਹਨੂੰ ਟੱਕਰ ਦਿੰਦਾ ਸੀ, ਪਰ ਸੋਵੀਅਤ ਯੂਨੀਅਨ ਜਦੋਂ ਜਿਹੜਾ ਇਹ ਟੁੱਟਿਆ ਸੋਵੀਅਤ ਯੂਨੀਅਨ ਤੇ ਰਸ਼ੀਆ ਬਣਿਆ ਤੇ ਵੱਖ-ਵੱਖ ਮੁਲਕ ਉਹਦੇ ਵਿੱਚੋਂ ਟੁੱਟ ਗਏ, ਉਸ ਤੋਂ ਬਾਅਦ US ਇੱਕ ਜਿਹੜਾ ਕੱਲੀ ਦੁਨੀਆ ਦੀ ਸਭ ਤੋਂ ਵੱਡੀ ਪਾਵਰ ਰਹਿ ਗਿਆ। ਤੇ UK ਤੇ USA ਹਮੇਸ਼ਾ ਇਕੱਠੇ ਮਿਲ ਕੇ ਚੱਲਦੇ ਸੀ। UK ਦੇ ਵਿੱਚ ਤਾਂ ਇਹ ਕਹਾਵਤ ਵੀ ਆ ਕਿ ਵੀ ਜਿਹੜੀ UK ਦੀ ਵਿਦੇਸ਼ Neeti ਹੁੰਦੀ ਆ, UK ਦੀ ਫੋਰਨ ਪਾਲਿਸੀ ਹੁੰਦੀ ਆ, ਉਹ ਹੁੰਦੀ ਆ ਕਿ ਜਿਹੜਾ ਕੰਮ USA ਕਰਦਾ, ਉਹਦੇ ਨਾਲ ਮਿਲਦਾ ਜੁਲਦਾ, ਉਦੋਂ ਦਾ ਅੱਧ ਪਚੱਧਾ ਜਿਹਾ ਕੰਮ UK ਨੇ ਵੀ ਉਹੀ ਕਰਨਾ ਹੁੰਦਾ। ਵੀ ਮੇਨਲੀ ਕਹਿ ਲਓ ਕਿ UK ਨੇ ਅਮਰੀਕਾ ਦੀ ਨਕਲ ਹੀ ਮਾਰਨੀ ਹੁੰਦੀ ਆ ਵਿਦੇਸ਼ Neeti ਤੇ। ਆਮ ਤੌਰ ਤੇ ਇਹ ਇੱਕ ਇੱਥੇ ਵੈਸੇ ਹਾਸੇ ਦੇ ਵਿੱਚ, ਮਜ਼ਾਕ ਦੇ ਵਿੱਚ ਗੱਲ ਕਹਿ ਦਿੱਤੀ ਜਾਂਦੀ ਆ ਤੇ ਉਹ ਤਕਰੀਬਨ ਸਾਨੂੰ ਨਜ਼ਰ ਵੀ ਆਉਂਦੀ ਆ। ਸੋ UK ਹੋਇਆ, ਫਰਾਂਸ ਹੋਇਆ, ਜਰਮਨੀ ਹੋਇਆ, ਇਹ ਤਕਰੀਬਨ ਯੂਰਪ ਇਹਦੇ USA ਦੇ ਨਾਲ ਹੀ ਚੱਲਦੇ ਸੀ। ਤੇ ਜਦੋਂ ਹੁਣ ਜਿਸ ਤਰੀਕੇ ਨਾਲ ਹੁਣ ਸਥਿਤੀਆਂ ਬਦਲੀਆਂ ਨੇ, ਹਾਲਾਂਕਿ ਜਿਹੜੇ ਡੋਨਲਡ ਟਰੰਪ ਹੈ, ਇਹ ਤਾਂ ਚਾਹੁੰਦੇ ਹੀ ਨਹੀਂ ਸੀ ਕਿ UK ਤੇ ਯੂਰਪੀਅਨ ਯੂਨੀਅਨ ਦਾ ਯੂਰਪੀਅਨ ਯੂਨੀਅਨ ਦੇ ਵਿੱਚ UK ਰਵੇ। ਉਹ ਤਾਂ ਖੁਸ਼ ਨੇ ਇਸ ਗੱਲ ਤੋਂ ਕਿ UK ਜਿਹੜਾ ਬਾਹਰ ਆ ਗਿਆ EU ਤੋਂ। ਸੋ ਪਰ ਹੁਣ ਜਿੱਦਾਂ ਡੋਨਲਡ ਟਰੰਪ ਹੁਣਾਂ ਦੀ ਬਿਆਨਬਾਜ਼ੀ ਹੁੰਦੀ ਆ, ਜਿਸ ਤਰੀਕੇ ਨਾਲ ਨੇਟੋ ਨੂੰ ਲੈ ਕੇ ਉਹ ਗੱਲਾਂ ਕਰਦੇ ਨੇ, ਜਿਸ ਤਰੀਕੇ ਨਾਲ ਯੂਕਰੇਨ ਵਾਰ ਦੇ ਉੱਤੇ ਉਹਨਾਂ ਦਾ ਸਟਾਂਸ ਆ, ਕਿਉਂਕਿ ਉਹ ਸਿੱਧਾ ਕਹਿੰਦੇ ਨੇ, ਅਮਰੀਕਨ ਐਡਮਿਨਿਸਟ੍ਰੇਸ਼ਨ ਜਿਹੜੀ ਉਹ ਸਿੱਧੀ ਇਹ ਗੱਲ ਕਹਿੰਦੀ ਆ ਕਿ ਸਾਡਾ ਯੂਕਰੇਨ ਦੇ ਨਾਲ ਕੋਈ ਲੈਣਾ ਦੇਣਾ ਨਹੀਂ, ਯੂਰਪ ਵਾਲਿਆਂ ਦੀ ਆਪਣੀ ਪ੍ਰੋਬਲਮ ਆ। ਸੋ ਜੇਕਰ ਯੂਰਪ ਵਾਲਿਆਂ ਦੀ ਆਪਣੀ ਪ੍ਰੋਬਲਮ ਆ ਤੇ ਇਹ ਡੈਫੀਨਿਟਲੀ ਯੂਰਪ ਦੀ ਵੀ ਪ੍ਰੋਬਲਮ ਹੈ ਤੇ UK ਦੀ ਵੀ ਪ੍ਰੋਬਲਮ ਹੈ। UK ਨੂੰ ਵੀ ਆਪਣੇ ਗਵਾਂਢੀ ਮੁਲਕਾਂ ਦੇ ਨਾਲ ਮਿਲ ਕੇ ਚੱਲਣਾ ਪੈਣਾ। ਤਾਂ ਹੀ ਕਈ ਵਾਰ ਆਪਾਂ ਉਦਾਹਰਨ ਇੱਥੇ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਨਾ ਵੀ ਕਿਹਾ ਜਾਂਦਾ ਵੀ ਕੋਈ ਨਹੀਂ, ਜਿਹੜਾ ਕੁੜਮ ਬੇਸ਼ੱਕ ਦੇ ਲਈ ਮਾੜਾ ਹੋਵੇ, ਗਵਾਂਢ ਨਾ ਮਾੜਾ ਹੋਵੇ, ਕਿਉਂਕਿ ਗਵਾਂਢ ਦੇ ਨਾਲ ਤੁਸੀਂ ਰਹਿਣਾ ਹੁੰਦਾ ਤੇ ਗਵਾਂਢ ਤੁਹਾਨੂੰ ਚੰਗਾ ਹੀ ਚਾਹੀਦਾ ਹੁੰਦਾ। ਸੋ ਇਸ ਕਰਕੇ ਹੁਣ ਜਿੱਦਾਂ ਦੇ ਕੁਝ ਕੁ ਬਿਆਨਬਾਜ਼ੀਆਂ ਹੋਈਆਂ, ਜਿੱਦਾਂ ਦੇ ਕੁਝ ਕੁ ਕਦਮ ਚੁੱਕੇ ਗਏ ਅਮਰੀਕਾ ਦੇ ਵੱਲੋਂ, ਆ ਦੇਖੋ ਹੁਣ ਵੀ ਇਹਨਾਂ ਨੇ ਨਾ ਜਦੋਂ ਮੈਂ ਰਿਕਾਰਡਿੰਗ ਕਰਨੀ ਸ਼ੁਰੂ ਕੀਤੀ, ਉਸੇ ਸਮੇਂ ਦੀ ਇੱਕ ਬ੍ਰੇਕਿੰਗ ਨਿਊਜ਼ ਆ ਕਿ ਡੋਨਲਡ ਟਰੰਪ ਨੇ ਜਿਹੜੀ ਆ ਧਮਕੀ ਦਿੱਤੀ ਆ, "Trump threatens Apple with 25% tariffs on iPhones made outside US and recommends 50% tariff on European Union from June." ਕਿ ਟਰੰਪ ਨੇ ਜਿਹੜਾ ਐਪਲ ਵਾਲਿਆਂ ਨੂੰ ਕਿਹਾ ਕਿ 25% ਟੈਰਿਫ ਉਹਨਾਂ ਤੇ ਲਗਾਏ ਜਾ ਸਕਦੇ ਨੇ ਐਪਲ ਦੇ ਉੱਤੇ, ਜਿਹੜੇ ਐਪਲ ਦੇ ਫੋਨ ਅਮਰੀਕਾ ਤੋਂ ਬਾਹਰ ਬਣਨਗੇ। ਸੋ ਇਦਾਂ ਦੇ ਫੈਸਲੇ ਟਰੰਪ ਸਾਹਿਬ, ਤੁਹਾਨੂੰ ਪਤਾ ਜਦੋਂ ਉਹਨਾਂ ਦੇ ਦਿਮਾਗ ਦੇ ਵਿੱਚ ਆਉਂਦਾ, ਉਸੇ ਤਰੀਕੇ ਨਾਲ ਕਰ ਦਿੰਦੇ ਆ, ਵਾਪਸ ਵੀ ਲੈ ਲੈਂਦੇ ਆ। ਸੋ ਇਸ ਕਰਕੇ UK ਤੇ ਯੂਰਪੀਅਨ ਯੂਨੀਅਨ ਦੇ ਰਿਸ਼ਤੇ ਬਿਹਤਰ ਹੋਣ ਇੱਕ ਬਹੁਤ ਚੰਗੀ ਗੱਲ ਹੈ। ਤੇ ਇਹ ਆਪਾਂ ਪੂਰੀ ਦੁਨੀਆ ਦੇ ਲੈਵਲ ਤੇ, ਪੱਧਰ ਤੇ ਵੀ ਦੇਖ ਰਹੇ ਹਾਂ, ਜਿਸ ਤਰੀਕੇ ਨਾਲ UK, ਕੈਨੇਡਾ ਤੇ ਜਿਹੜੇ ਆ ਫਰਾਂਸ ਦੇ ਲੀਡਰਾਂ ਨੇ ਮਿਲ ਕੇ ਇਜ਼ਰਾਈਲ ਦੇ ਪ੍ਰਤੀ ਜਿਹੜੀ ਆ ਉਹਨਾਂ ਨੇ ਬੜਾ ਸਖਤ ਬਿਆਨ ਦਿੱਤਾ, ਤੇ ਉਹ ਵੀ ਸਾਨੂੰ ਨਜ਼ਰ ਆ ਰਿਹਾ ਕਿ UK ਦਾ ਆਪਣੇ ਯੂਰਪੀਅਨ ਪਾਰਟਨਰਸ ਦੇ ਨਾਲ ਇੱਕ ਚੰਗਾ ਰਿਸ਼ਤਾ ਬਣ ਰਿਹਾ। ਤੇ ਇਹ ਇਜ਼ਰਾਈਲ ਵਾਲੀ ਗੱਲ ਤੇ ਵੀ ਆਉਣਾ, ਇਸ ਤੋਂ ਪਹਿਲਾਂ ਮੈਂ ਕੁਝ ਕੁ ਜਿਹੜੀਆਂ ਮੇਨ ਮੇਨ ਚੀਜ਼ਾਂ ਇਸ UK EU agreement ਦੇ ਵਿੱਚ ਆ, ਇੱਕ ਤਾਂ trade ਤੇ ਇਕਨੋਮਿਕ ਕੋਆਪਰੇਸ਼ਨ ਆ। ਇਹਦੇ ਵਿੱਚ ਇੱਕ ਇਹ ਨਵੀਂ SPS deal ਕਿਹਾ ਜਾ ਰਿਹਾ। UK ਤੇ EU ਦੇ ਦਰਮਿਆਨ ਜਿਹੜਾ trade ਆ ਵੀ ਉਹਨੂੰ ਜਿਹੜੀਆਂ ਸ਼ਰਤਾਂ ਵਗੈਰਾ ਉਹਦੇ ਵਿੱਚ ਕਮੀਆਂ ਕੀਤੀਆਂ ਜਾਣੀਆਂ, ਥੋੜਾ ਉਹਨੂੰ ਈਜ਼ੀ ਕੀਤਾ ਜਾਣਾ, ਆਸਾਨ ਕੀਤਾ ਜਾਣਾ। This is expected to lower food prices and add nearly £9 billion to the UK economy by 2040। ਕਿ ਇਹਦੇ ਨਾਲ ਉਮੀਦ ਆ ਕਿ ਜਿਹੜੀਆਂ ਫੂਡ ਦੀਆਂ ਕੀਮਤਾਂ ਆ ਉਹਦੇ ਵਿੱਚ ਕਾਫੀ ਜ਼ਿਆਦਾ ਕਮੀ ਹੋ ਸਕਦੀ ਆ ਤੇ UK ਦੀ ਆਰਥਿਕਤਾ ਦੇ ਵਿੱਚ 9 ਬਿਲੀਅਨ ਪਾਉਂਡ ਇਹਦੇ ਨਾਲ ਐਡ ਹੋ ਸਕਦਾ। ਨਾਰਦਰਨ ਆਇਰਲੈਂਡ trade, ਇਹ ਜਿਹੜਾ ਨਾਰਦਰਨ ਆਇਰਲੈਂਡ ਆ, ਇਹ ਵੀ ਕਿਉਂਕਿ ਜਿਹੜਾ ਆਇਰਲੈਂਡ ਤੇ ਨਾਰਦਰਨ ਆਇਰਲੈਂਡ ਦਾ ਰਿਸ਼ਤਾ ਆ, ਇਹ ਜਿਹੜੇ ਹੁਣ ਆਇਰਲੈਂਡ ਆ, ਮੇਨਲੈਂਡ ਆਇਰਲੈਂਡ ਆ, ਉਹ ਯੂਰਪੀਅਨ ਯੂਨੀਅਨ ਦੇ ਵਿੱਚ ਆ, ਨਾਰਦਰਨ ਆਇਰਲੈਂਡ UK ਦਾ ਹਿੱਸਾ ਆ, ਪਰ ਨਾਰਦਰਨ ਆਇਰਲੈਂਡ ਦਾ ਆਇਰਲੈਂਡ ਦੇ ਨਾਲ ਵੀ ਜਿਹੜਾ ਬੜੇ ਖੁੱਲ੍ਹੇ ਇਹਨਾਂ ਦੇ ਰਸਤੇ ਨੇ, ਕਿਉਂਕਿ ਆਇਰਲੈਂਡ ਤੇ ਨਾਰਦਰਨ ਆਇਰਲੈਂਡ ਦੀ ਇੱਕ ਆਪਣੀ ਹਿਸਟਰੀ ਆ। ਸੋ ਇਸ ਕਰਕੇ ਇਹ ਵੀ ਬੜਾ ਜਿਹੜਾ ਰੌਲਾ ਰੱਪਾ ਰਿਹਾ ਕਿ ਨਾਰਦਰਨ ਆਇਰਲੈਂਡ ਨੇ ਆਇਰਲੈਂਡ ਦੇ ਨਾਲ trade ਕਿੱਦਾਂ ਕਰਨਾ, ਕਿਉਂਕਿ ਬਾਕੀ UK ਦੇ ਨਾਲ ਆਇਰਲੈਂਡ ਦਾ trade ਹੋਰ ਤਰੀਕੇ ਨਾਲ ਸੀ ਜਾਂ ਗੱਲਬਾਤ ਹੋਰ ਤਰੀਕੇ ਨਾਲ ਸੀ, ਨਾਰਦਰਨ ਆਇਰਲੈਂਡ ਤੇ ਆਇਰਲੈਂਡ ਦੀ ਹੋਰ ਤਰੀਕੇ ਨਾਲ ਸੀ। ਸੋ ਇਹਦੇ ਵਿੱਚ ਵੀ ਪਹਿਲਾਂ ਇੱਕ ਫਰੇਮਵਰਕ ਤੈਅ ਕੀਤਾ ਗਿਆ ਸੀਗਾ ਪਿਛਲੀ ਸਰਕਾਰ ਦੇ ਸਮੇਂ। ਸੋ ਹੁਣ ਜਿਹੜਾ ਨਾਰਦਰਨ ਆਇਰਲੈਂਡ trade ਦੇ ਵਿੱਚ ਜਿਹੜਾ ਐਗਰੀਮੈਂਟ ਹੁਣ ਨਾਰਦਰਨ ਆਇਰਲੈਂਡ ਤੇ ਬਾਕੀ ਦਾ ਜਿਹੜਾ UK ਆ, ਇਹਦੇ ਵਿੱਚ ਕੁਝ ਜਿਹੜੇ ਚੈੱਕਸ ਵਗੈਰਾ ਨੇ ਉਹਨਾਂ ਦੇ ਵਿੱਚ ਕਮੀਆਂ ਲਿਆਂਦੀਆਂ ਜਾਣੀਆਂ। ਫਿਸ਼ਿੰਗ ਰਾਈਟਸ ਤੇ ਜਿਹੜਾ ਯੂਰਪੀਅਨ ਯੂਨੀਅਨ ਫਿਸ਼ਿੰਗ ਵੈਸਲਸ ਨੇ ਉਹਨਾਂ ਨੂੰ ਲਗਾਤਾਰਤਾ ਦੇ ਵਿੱਚ ਜਿਹੜੀ ਉਹਨਾਂ ਨੂੰ ਐਕਸੈਸ ਦਿੱਤੀ ਗਈ ਆ UK ਪਾਣੀਆਂ ਦੇ ਲਈ, ਤੇ ਇਹ 12 ਸਾਲ ਹੋਰ ਜਾਰੀ ਰਹਿਣੀ, 2038 ਤੱਕ ਜਿਹੜੀ ਆ ਜਾਰੀ ਰਹਿਣੀ ਆ। ਹਾਲਾਂਕਿ ਕੁਝ ਕੁ UK ਦੇ ਜਿਹੜੇ ਫਿਸ਼ਰ ਹੈਗੇ ਨੇ, ਜਿਹੜੀਆਂ ਕੰਪਨੀਆਂ ਜਾਂ ਆਰਗੇਨਾਈਜੇਸ਼ਨ ਨੇ, ਉਹਨਾਂ ਨੇ ਕੁਝ ਨਾ ਕੁਝ ਕਹਿ ਲਓ ਕਿ ਸਰਕਾਰ ਦੇ ਉੱਤੇ ਤਨਕੀਦ ਵੀ ਕੀਤੀ ਆ। ਐਂਡ ਡਿਫੈਂਸ ਤੇ ਸਿਕਿਉਰਿਟੀ ਕੋਲੈਬੋਰੇਸ਼ਨ, ਇਹ ਬਹੁਤ ਬੜਾ ਜ਼ਰੂਰੀ ਆ ਜੀ। ਡਿਫੈਂਸ ਦਾ ਤਾਂ, ਸਿਕਿਉਰਿਟੀ ਦਾ ਤਾਂ ਤੁਹਾਨੂੰ ਪਤਾ ਬਹੁਤ ਜ਼ਿਆਦਾ ਜ਼ਰੂਰੀ ਆ। ਇਹਦੇ ਵਿੱਚ UK ਨੇ ਪਾਰਟਿਸਿਪੇਟ ਕਰਨਾ ਯੂਰਪੀਅਨ ਯੂਨੀਅਨ ਦੇ 150 ਬਿਲੀਅਨ ਯੂਰੋ ਜਿਹੜਾ ਡਿਫੈਂਸ ਫੰਡ ਆ ਉਹਦੇ ਵਿੱਚ, ਤਾਂ ਕਿ ਇਹਦੇ ਨਾਲ ਕੀ ਹੋਣਾ ਕਿ ਜਿਹੜੀਆਂ ਬ੍ਰਿਟਿਸ਼ ਆਰਮਸ ਮੈਨੂਫੈਕਚਰ ਆ, ਉਹ ਯੂਰਪੀਅਨ ਯੂਨੀਅਨ ਕੰਟਰੈਕਟਸ ਦੇ ਲਈ ਬਿਡ ਕਰ ਸਕਦੀਆਂ। ਇਸੇ ਤਰੀਕੇ ਨਾਲ ਈ ਗੇਟ ਐਕਸੈਸ, ਜਿਹੜੇ ਬ੍ਰਿਟਿਸ਼ ਯਾਤਰੀ ਹੋਣਗੇ, ਉਹਨਾਂ ਨੂੰ ਹੁਣ ਯੂਰਪੀਅਨ ਯੂਨੀਅਨ ਦੇ ਜਿਹੜੇ ਈ ਗੇਟਸ ਹੋਣਗੇ ਏਅਰਪੋਰਟ ਦੇ ਉੱਤੇ, ਉੱਥੇ ਉਹ ਉਹਦੇ ਜ਼ਰੀਏ ਵੀ ਜਾ ਸਕਦੇ ਆ। ਇਹਦੇ ਨਾਲ ਜਿਹੜਾ ਲੋਕਾਂ ਦਾ ਟਾਈਮ ਬਚਣਾ, ਜਿਨ੍ਹਾਂ ਨੇ UK ਵਾਲਿਆਂ ਨੇ ਯੂਰਪੀਅਨ ਯੂਨੀਅਨ ਦੇ ਕੰਟਰੀਆਂ ਦੇ ਵਿੱਚ ਜਿਹੜਾ ਟਰੈਵਲ ਕਰਨਾ। ਤੇ ਇਸੇ ਤਰੀਕੇ ਨਾਲ ਪੈਟ ਟਰੈਵਲ ਆ ਜਿਹੜਾ, ਉਹਦੇ ਵਿੱਚ ਵੀ ਥੋੜ੍ਹਾ ਉਹਨੂੰ ਵੀ ਸਿੰਪਲੀਫਾਈ ਕੀਤਾ ਗਿਆ। ਐਨਵਾਇਰਮੈਂਟਲ ਅਲਾਈਨਮੈਂਟ ਦੇ ਵਿੱਚ ਵੀ ਕੁਝ ਕੰਮ ਕੀਤਾ ਗਿਆ ਕਿ ਜਿਹੜਾ ਕਾਰਬਨ ਬਾਰਡਰ ਟੈਕਸਸ ਆ, ਉਹਦੇ ਵਿੱਚ ਇੱਕ ਦੂਸਰੇ ਨੂੰ ਐਗਜ਼ੈਂਪਟ ਕਰਨ ਦੀ ਗੱਲ ਜਿਹੜੀ ਆ ਉਹ ਆਖੀ ਗਈ ਆ। ਸੋ UK ਸਰਕਾਰ ਆ ਜਿਹੜੀ, ਉਹਦਾ ਇਹ ਸਟਾਂਸ ਹੈ ਇਹਦੇ ਉੱਤੇ। ਜਿਹੜੇ ਆਪਣੇ ਪ੍ਰਾਈਮ ਮਿਨਿਸਟਰ ਨੇ ਸਰ ਕੀਅਰ ਸਟਾਰਮਰ, ਉਹਨਾਂ ਨੇ ਇਸ ਅਗਰੀਮੈਂਟ ਨੂੰ UK ਤੇ ਯੂਰਪੀਅਨ ਯੂਨੀਅਨ ਦੇ ਜਿਹੜੇ ਰਿਸ਼ਤੇ ਨੇ ਉਹਨਾਂ ਦੇ ਦਰਮਿਆਨ ਇੱਕ ਰੀਸੈਟ, ਵੀ ਸਾਡੀ ਦੁਬਾਰਾ ਤੋਂ ਚੰਗੀ ਸ਼ੁਰੂਆਤ ਹੋਈ ਆ, ਇਹ ਕਰਾਰ ਦਿੱਤਾ ਆ। ਵੀ ਇਹਦੇ ਨਾਲ ਉਹਨਾਂ ਨੇ ਕਿਹਾ ਕਿ ਨੌਕਰੀਆਂ, trade ਤੇ ਇੰਟਰਨੈਸ਼ਨਲ ਕੋਆਪਰੇਸ਼ਨ ਦੇ ਵਿੱਚ ਇਹ ਇੱਕ ਚੰਗਾ ਕਦਮ ਚੱਕਿਆ ਗਿਆ UK ਸਰਕਾਰ ਦੇ ਵੱਲੋਂ। ਜਦ ਕਿ ਜਿਹੜੇ ਕੁਝ ਕੁ ਜਿਹੜੇ ਆਪਣੇ ਤਨਕੀਦ ਕਰਨ ਵਾਲੇ ਨੇ ਇਹਦੇ ਉੱਤੇ, ਉਹਨਾਂ ਨੇ ਖਾਸ ਕਰਕੇ ਜਿਹੜਾ ਫਿਸ਼ਿੰਗ ਰਾਈਟਸ ਦੇ ਵਿੱਚ ਯੂਰਪੀਅਨ ਯੂਨੀਅਨ ਨੂੰ ਜਿਹੜੇ ਦਿੱਤੇ ਗਏ ਆ, ਉਹਦੇ ਉੱਤੇ ਉਹਨਾਂ ਨੇ ਤਨਕੀਦ ਵੀ ਕੀਤੀ ਆ। ਤੇ ਬਾਕੀ ਅਦਰਵਾਈਜ਼ ਜੇਕਰ ਆਪਾਂ ਬਿਜ਼ਨਸ ਕਮਿਊਨਿਟੀ ਦਾ ਰਿਸਪੌਂਸ ਦੇਖੀਏ ਤਾਂ ਗਾਰਡੀਅਨ ਦੀ ਰਿਪੋਰਟ ਦੇ ਹਵਾਲੇ ਨਾਲ ਇੱਕ ਇੱਥੇ ਖਬਰ ਆ ਕਿ UK businesses have largely welcomed the agreement, anticipating reduced trade friction and enhanced economic opportunities, ਕਿ ਜਿਹੜੇ UK ਦੇ ਵਪਾਰੀ ਨੇ ਉਹਨਾਂ ਨੇ ਤਕਰੀਬਨ ਕਹਿ ਲਓ ਕਿ ਵੱਡੇ ਪੱਧਰ ਤੇ ਜਾਂ ਜ਼ਿਆਦਾਤਰ ਨੇ ਇਸ ਕਦਮ ਦਾ ਸਵਾਗਤ ਹੀ ਕੀਤਾ, UK ਤੇ ਯੂਰਪੀਅਨ ਯੂਨੀਅਨ ਦੇ ਜਿਹੜਾ ਇਹ ਵੱਲੋਂ ਕਦਮ ਲਿਆ ਗਿਆ। ਸੋ ਜਿਵੇਂ ਮੈਂ ਕਿਹਾ ਕਿ UK ਨੂੰ ਜੀ ਖਾਸੀ ਜ਼ਰੂਰਤ ਆ ਹੁਣ ਆਪਣੇ ਜਿਹੜੇ ਯੂਰਪੀਅਨ ਯੂਨੀਅਨ ਦੇ ਸਾਥੀ ਆ ਉਹਨਾਂ ਦੇ ਨਾਲ ਮਿਲ ਕੇ ਚੱਲਣ ਦੀ, ਕਿਉਂਕਿ ਜੀਓ ਪੋਲਿਟਿਕਸ ਦੇ ਵਿੱਚ ਇੱਕ ਬਹੁਤ ਵੱਡੇ ਸ਼ਿਫਟ ਆ ਰਹੇ ਨੇ। ਜਿੱਦਾਂ UK, Canada ਤੇ ਫਰਾਂਸ ਵਾਲਿਆਂ ਨੇ ਇਜ਼ਰਾਈਲ ਦੇ ਪ੍ਰਤੀ ਆਪਣਾ ਥੋੜ੍ਹਾ ਜਿਹਾ ਰੁਖ ਸਖਤ ਕੀਤਾ, ਉਸ ਤੋਂ ਬਾਅਦ ਇੱਕ ਜਿਹੜੇ UK ਵਾਲਿਆਂ ਨੇ ਤਾਂ ਇਹ ਵੀ ਕੀਤਾ ਕਿ ਜਿਹੜੀ ਇਹਨਾਂ ਦੀਆਂ trade talk ਚੱਲ ਰਹੀਆਂ ਸੀਗੀਆਂ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਸਮੇਂ ਦੇ ਲਈ। ਸੋ ਹੁਣ ਇਜ਼ਰਾਈਲੀ ਪ੍ਰਾਈਮ ਮਿਨਿਸਟਰ ਬੈਨੀਮਨ ਨੇਤਨਯਾਹੂ ਜਿਹੜਾ, ਉਹਨੇ ਬੜਾ ਅਟੈਕ ਕੀਤਾ UK prime minister sir Keir Starmer ਦੇ ਉੱਤੇ ਤੇ ਫਰਾਂਸ ਤੇ ਕੈਨੇਡਾ ਵਾਲਿਆਂ ਦੇ ਉੱਤੇ। ਉਹਨਾਂ ਨੇ ਕਿਹਾ ਕਿ ਇਹ ਲੋਕ ਤਾਂ ਚਾਹੁੰਦੇ ਨੇ ਕਿ ਵੀ ਇਹਨਾਂ ਦੇ ਕਹਿਣ ਦਾ ਮਤਲਬ ਇਹ ਆ ਤਾਂ ਹਮਾਸ ਜਿਹੜਾ ਉੱਥੇ ਪਾਵਰ ਦੇ ਵਿੱਚ ਰਵੇ, ਕਿਉਂਕਿ UK ਤੇ ਫਰਾਂਸ ਤੇ ਕੈਨੇਡਾ ਨੇ ਤੁਹਾਨੂੰ ਪਤਾ ਕਿ ਇਹ ਗੱਲ ਕਹੀ ਸੀਗੀ ਕਿ ਇਜ਼ਰਾਈਲ ਨੂੰ ਆਪਣੇ ਲੜਨ ਦੇ ਤਰੀਕੇ ਬਦਲਣੇ ਪੈਣੇ ਆ, ਇਸ ਤਰੀਕੇ ਨਾਲ ਉਹ ਕੈਰੀ ਔਨ ਨਹੀਂ ਕਰ ਸਕਦਾ। ਪਰ ਇਹਦੇ ਤੇ ਜਿਹੜਾ ਇਹ ਸਾਨੂੰ ਨਜ਼ਰ ਆ, ਜੇ ਮੈਂ ਪਹਿਲਾਂ ਕਿਹਾ ਕਿ ਦੇਖੋ ਇਜ਼ਰਾਈਲ ਜਿਹੜਾ ਹਮੇਸ਼ਾ ਸਾਥੀ ਰਿਹਾ ਇਹਨਾਂ ਮੁਲਕਾਂ ਦਾ, ਵੈਸਟਰਨ ਕੰਟਰੀਜ਼ ਦਾ, ਉਹਦੇ ਵਿੱਚ ਇੱਕ ਸ਼ਿਫਟ ਸਾਨੂੰ ਨਜ਼ਰ ਆ ਰਿਹਾ। ਇਹ ਵੀ ਬਹੁਤ ਸਾਰੇ ਲੋਕਾਂ ਦਾ ਮੰਨਣਾ ਕਿ UK ਜਾਂ ਫਰਾਂਸ, ਕੈਨੇਡਾ ਬਿਨਾਂ ਅਮਰੀਕਾ ਦੀ ਸਹਿਮਤੀ ਤੋਂ ਤਾਂ ਇਦਾਂ ਦਾ ਸਖਤ ਬਿਆਨ ਦੇ ਨਹੀਂ ਸਕਦੇ। ਤੇ ਟਰੰਪ ਸਾਹਿਬ ਇਹਦੇ ਬਾਬਤ ਕੀ ਸੋਚ ਰਹੇ ਨੇ, ਇਹ ਹਜੇ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗਣਾ। ਸੋ ਖੈਰ, ਲਗਾਤਾਰ ਤੁਹਾਡੇ ਨਾਲ ਜੁੜਦੇ ਰਵਾਂਗੇ। ਆਪਣਾ ਤੇ ਆਪਣੇ ਇਸ ਚੈਨਲ ਦਾ ਖਿਆਲ ਰੱਖਿਓ। ਸਤਿ ਸ਼੍ਰੀ ਅਕਾਲ।